ਸਭ ਤੋਂ ਮਨਹੂਸ ਖਬਰ ਅੱਜ ਸਾਹਮਣੇ ਆਈ ਜਦੋਂ ਧਰਮਿੰਦਰ, ਬਾਲੀਵੁੱਡ ਇੰਡਸਟਰੀ ਦਾ ਉਹ ਚਿਹਰਾ ਜਿਹਨੇ ਪੰਜਾਬ ਦੀ ਨੁਮਾਇੰਦਗੀ ਕੀਤੀ ਬਾਲੀਵੁੱਡ ਦੇ ਵਿੱਚ, ਆਮ ਤੌਰ ਤੇ ਪੰਜਾਬ ਦਾ ਪੁੱਤ ਕਿਹਾ ਜਾਂਦਾ ਸੀ ਧਰਮਿੰਦਰ ਨੂੰ, ਉਹਨੇ ਅੱਜ ਨਿੱਜੀ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ। ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ ਧਰਮਿੰਦਰ। ਧਰਮਿੰਦਰ ਦੇ ਦੋ ਵਿਆਹ ਹੋਏ ਸੀ, ਹੇਮਾ ਮਾਲਿਨੀ ਨਾਲ ਸਭ ਜਾਣਦੇ ਆ, ਉਸ ਤੋਂ ਪਹਿਲਾਂ ਪ੍ਰਕਾਸ਼ ਕੌਰ ਦੇ ਨਾਲ ਵਿਆਹ ਹੋਇਆ ਸੀ, ਜਿਨ੍ਹਾਂ ਦੀ ਪੇਟੋਂ bobydeol, ਸੰਨੀ ਦਿਉਲ ਤੇ ਦੋ ਧੀਆਂ ਨੇ ਜਨਮ ਲਿਆ ਸੀ। ਉਸ ਤੋਂ ਬਾਅਦ ਉੱਨੀ ਸੌ ਉਨਾਸੀ ਦੇ ਵਿੱਚ ਧਰਮ ਤਬਦੀਲ ਕਰਕੇ ਮੁਸਲਮਾਨ ਬਣ ਕੇ ਧਰਮਿੰਦਰ ਨੇ ਵਿਆਹ ਕਰਾਇਆ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਵਿਆਹ ਕਰਾਉਣ ਦੇ ਪਿੱਛੇ ਕਈ ਲੋਕ ਇਹ ਗੱਲ ਆਖਦੇ ਆ ਕਿ ਧਰਮਿੰਦਰ ਦਾ ਅੱਜ ਅੰਤਮ ਸੰਸਕਾਰ ਕਿਉਂ ਕੀਤਾ ਜਾ ਰਿਹਾ, ਉਹ ਮੁਸਲਮਾਨ ਸੀ, ਇਸ ਕਰਕੇ ਉਹਦਾ ਜਿਹੜਾ ਉਹਨੂੰ ਕੀ ਦਫਨਾਇਆ ਜਾਊਗਾ। ਤੁਹਾਨੂੰ ਦੱਸ ਦਿੰਦੇ ਆ, ਸਿਰਫ ਵਿਆਹ ਕਰਕੇ ਮੁਸਲਮਾਨ ਬਣਿਆ ਸੀ ਧਰਮਿੰਦਰ ਤੇ ਅੱਜ ਉਸਦੇ ਜੱਦੀ ਪਿੰਡ ਸਾਹਨੇਵਾਲ ਦੇ ਵਿੱਚ ਅੰਤਮ ਸੰਸਕਾਰ ਦੇ ਲਈ ਉਸਦੀ ਜਿਹੜਾ ਮ੍ਰਿਤਕ ਸਰੀਰ, ਜਿੱਥੇ ਦੋਵੇਂ ਪੁੱਤ ਕਾਹਨੀ ਲੱਗੇ ਹੋਏ ਸੀ, ਪਰਿਵਾਰ ਵਿਰਲਾਪ ਕਰ ਰਿਹਾ ਸੀ ਤੇ ਵੱਡੀ ਤਾਦਾਦ ਦੇ ਵਿੱਚ ਚਾਹੁਣ ਵਾਲੇ ਧਰਮਿੰਦਰ ਨੂੰ ਉੱਥੇ ਮੌਜੂਦ ਸੀ ਤੇ ਉੱਥੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਦੇ ਲਈ ਸਰੀਰ ਧਰਮਿੰਦਰ ਦਾ ਪਹੁੰਚਿਆ। ਤੁਹਾਨੂੰ ਦੱਸ ਦਿੰਨੇ ਆ, ਲੰਮਾ ਸਮਾਂ ਧਰਮਿੰਦਰ ਸਟਰਗਲ ਕਰਦਾ ਰਿਹਾ। ਬਾਅਦ ਦੇ ਵਿੱਚ ਉਸ ਨੂੰ ਜਿਹੜਾ ਇੱਕ ਬ੍ਰੇਕ ਥਰੂ ਉਦੋਂ ਮਿਲਿਆ ਜਦੋਂ ਮੁੰਬਈ ਮਹਾਨਗਰ ਦੇ ਵਿੱਚ ਸਿਰਫ ਇੱਕ ਸੂਟਕੇਸ ਲੈ ਕੇ ਪਹੁੰਚਿਆ ਤੇ ਆਖਰ ਉਸਦੇ ਉੱਤੇ ਪੈਰ ਲੱਗੇ। ਲੋਕਾਂ ਨੇ ਉਸਦੀ ਜਿਹੜੀ ਕਲਾ ਸੀ ਉਸ ਨੂੰ ਸਰਾਹਿਆ, ਉਸ ਦਾ ਡਾਂਸ ਕਰਨ ਦੇ ਤਰੀਕੇ ਨੂੰ ਸਰਾਹਿਆ। ਬਸੰਤੀ ਅਬ ਇਨ ਕੁੱਤੋਂ ਕੇ ਸਾਹਮਣੇ ਮਤ ਨਾਚਣਾ, ਇਹ ਡਾਇਲੌਗ ਮਸ਼ਹੂਰ ਹੋਏ। ਉਸ ਤੋਂ ਬਾਅਦ ਜਦੋਂ ਹੇਮਾ ਮਾਲਿਨੀ ਬਾਲੀਵੁੱਡ ਦੇ ਵਿੱਚ ਇੱਕ ਸਭ ਤੋਂ ਜ਼ਿਆਦਾ ਸੁੰਦਰ ਐਕਟਰਨੀ ਸੀ, ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਵੀ ਧਰਮਿੰਦਰ ਦਾ ਉਸ ਦੇ ਨਾਲ ਪਿਆਰ ਚੱਲਿਆ। ਉਸ ਤੋਂ ਬਾਅਦ ਉਸਨੇ ਉਸ ਦੇ ਨਾਲ ਵਿਆਹ ਕਰਵਾ ਲਿਆ। ਆਪਣੀ ਜ਼ਿੰਦਗੀ ਬੜੇ ਰਾਜਿਆਂ ਵਾਂਗ ਬਤੀਤ ਕੀਤੀ। ਕਿਸਾਨੀ ਉਸ ਦੇ ਵਿੱਚ ਹਮੇਸ਼ਾ ਉਸੇ ਤਰੀਕੇ ਦੇ ਨਾਲ ਰਹੀ। ਕਿਸਾਨੀ ਪਰਿਵਾਰ ਨਾਲ ਸੰਬੰਧਿਤ ਹੋਣ ਕਰਕੇ ਮਹਾਰਾਸ਼ਟਰਾ ਦੇ ਵਿੱਚ ਇੱਕ ਉਸਨੇ ਆਪਣਾ ਬਹੁਤ ਵੱਡਾ ਖੇਤੀ ਦਾ ਫਾਰਮ ਜਿਹੜਾ ਬਣਾਇਆ ਸੀ, ਜਿੱਥੇ ਫੁਰਸਤ ਦੇ ਪਲਾਂ ਦੇ ਵਿੱਚ ਜਾਂਦਾ ਸੀ। ਉੱਥੇ ਇੱਕ ਹੈਲੀਪੈਡ ਵੀ ਬਣਿਆ ਹੋਇਆ ਸੀ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਆਰਗੈਨਿਕ ਤਰੀਕੇ ਦੇ ਨਾਲ ਉੱਥੇ ਜਿਹੜੇ ਫਲ ਸਬਜ਼ੀਆਂ ਉਗਾਉਂਦੇ ਸੀ ਧਰਮਿੰਦਰ ਤੇ ਉੱਥੇ ਅਕਸਰ ਟਰੈਕਟਰ ਚਲਾਉਂਦਿਆਂ, ਖੇਤੀ ਕਰਦਿਆਂ ਨਜ਼ਰ ਆਉਂਦੇ ਸੀ। ਇਹ ਗੱਲ ਅਕਸਰ ਆਖੀ ਜਾਂਦੀ ਆ ਕਿ ਪੰਜਾਬ ਦਾ ਪੁੱਤ ਜਿਹੜਾ ਕਿਸਾਨ ਦੇ ਘਰ ਜੰਮਿਆ ਹੋਵੇ, ਉਹ ਕਿਸੇ ਵੀ ਮੁਕਾਮ ਤੇ ਪਹੁੰਚ ਜੇ। ਕਿਸਾਨੀ ਉਸ ਦੇ ਵਿੱਚ ਹਮੇਸ਼ਾ ਉਸੇ ਤਰੀਕੇ ਦੇ ਨਾਲ ਉਸ ਨੂੰ ਇੱਕ ਜਨੂੰਨ ਹੁੰਦਾ ਕਿਸਾਨੀ ਦਾ ਤੇ ਉਸਨੇ ਆਪਣਾ ਸ਼ੌਂਕ ਪੂਰਨ ਦੇ ਲਈ ਮੁੰਬਈ ਦੇ ਨੇੜੇ ਮਹਾਰਾਸ਼ਟਰਾ ਦੇ ਵਿੱਚ ਇੱਕ ਬਹੁਤ ਵੱਡਾ ਫਾਰਮ ਲਿਆ ਸੀ, ਜਿੱਥੇ ਇੱਕ ਝੀਲ ਬਣੀ ਹੋਈ ਸੀ, ਪੁਰਾਣੇ ਘਰ ਬਣੇ ਹੋਏ ਸੀ, ਵਿਰਾਸਤੀ ਜਿਵੇਂ ਦੇ ਹੁੰਦੇ ਆ। ਇਸ ਦੇ ਨਾਲ ਨਾਲ ਆਪਣੇ ਸ਼ੌਂਕ ਦੇ ਉੱਤੇ ਹਮੇਸ਼ਾ ਉਸ ਬੰਦੇ ਨੇ ਹਮੇਸ਼ਾ ਪਹਿਰਾ ਦਿੱਤਾ। ਦੋ ਕਾਮਯਾਬ ਜਿਹੜੇ ਐਕਟਰ ਬਣੇ, ਉਹ ਵੀ ਜਿਹੜੇ ਧਰਮਿੰਦਰ ਦੇ ਪੁੱਤਰ ਸੰਨੀ ਦਿਓਲ ਤੇ bobydeol। ਹਾਲਾਂਕਿ ਉਸ ਦੀ ਜਿਹੜੀ ਹੇਮਾ ਮਾਲਿਨੀ ਦੇ ਪੇਟੋਂ ਇੱਕ ਈਸ਼ਾ ਦਿਓਲ ਜਿਹੜੀ ਬੇਟੀ ਨੇ ਜਨਮ ਲਿਆ ਸੀ, ਉਹਨੇ ਵੀ ਐਕਟਿੰਗ ਦੇ ਵਿੱਚ ਆਪਣਾ ਜਿਹੜਾ ਸਫ਼ਰ ਸ਼ੁਰੂ ਕੀਤਾ ਸੀ, ਪਰ ਬਾਅਦ ਦੇ ਵਿੱਚ ਉਹਦਾ ਵਿਆਹ ਹੋਣ ਕਰਕੇ ਉਹ ਹਟ ਗਈ ਤੇ ਧਰਮਿੰਦਰ।